ਬਹੁਤਾ ਸਿੱਧਾ ਸਾਦਾ ਹੋਣਾ ਵੀ ਠੀਕ ਨਹੀਂ ਹੁੰਦਾ, ਕਿਉਂਕਿ ਸਿੱਧੇ ਰੁੱਖਾਂ ਨੂੰ ਅਕਸਰ ਹੀ ਕੱਟ ਦਿੱਤਾ ਜਾਂਦਾ ਹੈ। ਕੱਪੜਿਆਂ ਦੀ ਮੈਚਿੰਗ ਕਰਕੇ ਸਿਰਫ ਸਰੀਰ ਸੋਹਣਾ ਦਿਖਦਾ ਹੈ। ਜੇਕਰ ਅਸੀਂ ਰਿਸ਼ਤਿਆਂ ਤੇ ਹਾਲਾਤਾਂ ਵਿੱਚ ਮੈਚਿੰਗ ਕਰ ਲਈਏ ਤਾਂ ਪੂਰਾ ਜੀਵਨ ਸੋਹਣਾ ਹੋ ਜਾਵੇਗਾ। ਜੇਕਰ ਕੋਈ ਪਿੱਠ ਪਿੱਛੇ ਤੁਹਾਡੀ ਗੱਲ ਕਰਦਾ ਹੈ ਤਾਂ ਬਹੁਤਾ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਗੱਲ ਵੀ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਵਿੱਚ ਕੋਈ ਗੱਲ ਹੁੰਦੀ ਹੈ। ਕਿਸੇ ਦੀ ਗਰੀਬੀ ਦੇਖ ਕੇ ਰਿਸ਼ਤਾ ਨਹੀਂ ਤੋੜਨਾ ਚਾਹੀਦਾ, ਕਿਉਂਕਿ ਜੋ ਮਾਣ ਸਨਮਾਨ ਗਰੀਬ ਦੇ ਘਰ ਮਿਲਦਾ ਹੈ ਉਹ ਕਿਸੇ ਅਮੀਰ ਦੇ ਘਰ ਵਿੱਚ ਲੱਭਿਆ ਨਹੀਂ ਥਿਆਉਂਦਾ। ਖੁਸ਼ੀ ਨਾਲ ਸੰਤੁਸ਼ਟੀ ਮਿਲਦੀ ਹੈ ਤੇ ਸੰਤੁਸ਼ਟੀ ਨਾਲ ਖੁਸ਼ੀ, ਪਰ ਦੋਨਾਂ ਵਿੱਚ ਫਰਕ ਬਹੁਤ ਵੱਡਾ ਹੈ। ਖੁਸ਼ੀ ਬਸ ਥੋੜੇ ਸਮੇਂ ਲਈ ਹੀ ਸੰਤੁਸ਼ਟੀ ਦਿੰਦੀ ਹੈ, ਪਰ ਸੰਤੁਸ਼ਟੀ ਨਾਲ ਖੁਸ਼ੀ ਦੀ ਖੁਮਾਰੀ ਹਮੇਸ਼ਾ ਬਣੀ ਰਹਿੰਦੀ ਹੈ। ਸੱਚਾਈ ਦੇ ਰਾਹ ਤੇ ਚੱਲਣਾ ਫਾਇਦੇ ਦੀ ਗੱਲ ਹੁੰਦੀ ਹੈ, ਕਿਉਂਕਿ ਉੱਥੇ ਭੀੜ ਬਹੁਤ ਘੱਟ ਹੁੰਦੀ ਹੈ। ਧੁੰਦ ਤੋਂ ਵੀ ਕਾਫੀ ਵਧੀਆ ਗੱਲ ਸਿੱਖਣ ਨੂੰ ਮਿਲਦੀ ਹੈ ਕਿ ਜਦੋਂ ਦੂਰ ਤੱਕ ਸਾਫ਼ ਦਿਖਾਈ ਨਾ ਦਿੰਦਾ ਹੋਵੇ ਤਾਂ ਦੂਰ ਤੱਕ ਦੇਖਣਾ ਵਿਅਰਥ ਹੈ। ਬਸ ਇੱਕ ਇੱਕ ਕਦਮ ਚੱਲਦੇ ਜਾਓ, ਰਸਤਾ ਖੁਦ ਬਖੁਦ ਬਣਦਾ ਜਾਵੇਗਾ। ਮਨੁੱਖ ਦੇ ਦੁਖੀ ਰਹਿਣ ਦੇ ਦੋ ਹੀ ਕਾਰਨ ਨੇ: ਦੂਸਰਿਆਂ ਤੇ ਹੱਦ ਤੋਂ ਜ਼ਿਆਦਾ ਉਮੀਦ ਰੱਖਣਾ ਤੇ ਖੁਦ ਨੂੰ ਘੱਟ ਤੋਂ ਘੱਟ ਬਦਲ ਲੈਣ ਦੀ ਕੋਸ਼ਿਸ਼ ਕਰਨਾ। ਸੱਚ ਦੀ ਖਵਾਇਸ਼ ਹੁੰਦੀ ਹੈ ਕਿ ਸਾਰੇ ਉਸ ਨੂੰ ਪਹਿਚਾਣਨ, ਪਰ ਝੂਠ ਨੂੰ ਹਮੇਸ਼ਾ ਡਰ ਬਣਿਆ ਰਹਿੰਦਾ ਹੈ ਕਿ ਕਿਤੇ ਕੋਈ ਉਸ ਨੂੰ ਪਹਿਚਾਣ ਨਾ ਲਵੇ। ਸ਼ਬਦ ਹੀ ਜ਼ਿੰਦਗੀ ਨੂੰ ਅਰਥ ਦੇ ਜਾਂਦੇ ਨੇ ਤੇ ਸ਼ਬਦ ਹੀ ਜ਼ਿੰਦਗੀ ਨੂੰ ਵਿਅਰਥ ਕਰ ਜਾਂਦੇ ਨੇ। ਇਸ ਲਈ ਸ਼ਬਦਾਂ ਦੀ ਚੋਣ ਬਹੁਤ ਸੋਚ ਸਮਝ ਕੇ ਕਰੋ। ਬੜੇ ਮਾਸੂਮ ਰਹਿਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ, ਪਰ ਇਹ ਜ਼ਿੰਦਗੀ ਤੇ ਸਮਾਂ ਹਰ ਦਿਨ ਸਮਝਦਾਰ ਬਣਾਉਂਦੇ ਜਾ ਰਹੇ ਨੇ। ਫਰਕ ਇਸ ਗੱਲ ਨਾਲ ਨਹੀਂ ਪੈਂਦਾ ਕਿ ਅਸੀਂ ਕੀ ਕਰਦੇ ਹਾਂ, ਫਰਕ ਇਸ ਗੱਲ ਨਾਲ ਬਹੁਤ ਪੈਂਦਾ ਹੈ ਕਿ ਅਸੀਂ ਜੋ ਵੀ ਕਰਦੇ ਹਾਂ ਉਹ ਕਿਉਂ ਕਰਦੇ ਹਾਂ। ਮਿੱਠੀ ਜ਼ੁਬਾਨ, ਵਧੀਆ ਆਦਤਾਂ, ਵਧੀਆ ਵਰਤਾਓ ਤੇ ਵਧੀਆ ਲੋਕ ਹਮੇਸ਼ਾ ਸਨਮਾਨਿਤ ਹੁੰਦੇ ਨੇ। ਮੌਕੇ ਤੇ ਚੜ੍ਹਦੇ ਸੂਰਜ ਵਿੱਚ ਬੜੀ ਵੱਡੀ ਸਮਾਨਤਾ ਹੈ। ਦੇਰ ਕਰਨ ਵਾਲੇ ਇਹਨਾਂ ਨੂੰ ਅਕਸਰ ਹੀ ਗੁਆ ਬੈਠਦੇ ਨੇ। ਚੰਗੇ ਵਰਤਾਓ ਦਾ ਬੇਸ਼ੱਕ ਕੋਈ ਮੁੱਲ ਨਹੀਂ ਹੁੰਦਾ, ਪਰ ਇਹ ਲੱਖਾਂ ਦਿਲਾਂ ਨੂੰ ਖਰੀਦਣ ਦਾ ਦਮ ਰੱਖਦਾ ਹੈ।
ਗਹਿਰੀਆਂ ਗੱਲਾਂ ਨੂੰ ਸਮਝਣ ਲਈ ਗਹਿਰਾ ਹੋਣਾ ਜ਼ਰੂਰੀ ਹੈ, ਤੇ ਗਹਿਰਾ ਉਹੀ ਹੁੰਦਾ ਹੈ ਜਿਸ ਨੇ ਗਹਿਰੀਆਂ ਸੱਟਾਂ ਖਾਧੀਆਂ ਹੋਣ। ਵਿਕਲਪ ਬਹੁਤ ਮਿਲ ਜਾਣਗੇ ਰਸਤੇ ਤੋਂ ਭਟਕਾਉਣ ਲਈ, ਪਰ ਸੰਕਲਪ ਇੱਕੋ ਹੀ ਕਾਫੀ ਹੈ ਮੰਜ਼ਿਲ ਤੱਕ ਪਹੁੰਚਾਉਣ ਲਈ। ਇਨਸਾਨ ਨੂੰ ਸਿਰਫ ਦੋ ਮਹਾਨ ਆਦਤਾਂ ਦੀ ਲੋੜ ਹੁੰਦੀ ਹੈ: ਹੋਰਾਂ ਦੀਆਂ ਗਲਤੀਆਂ ਨੂੰ ਅਣਦੇਖਿਆ ਕਰਨਾ ਤੇ ਆਪਣੇ ਅੰਦਰ ਚੰਗਿਆਈਆਂ ਲੈ ਕੇ ਆਉਣਾ। ਇਹ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਸਰੀਰਕ ਪੱਖ ਤੋਂ ਕਿੰਨੇ ਮਜ਼ਬੂਤ ਹੋ, ਪਰ ਇਹ ਬਹੁਤ ਮਾਇਨੇ ਰੱਖਦਾ ਹੈ ਕਿ ਤੁਸੀਂ ਮਾਨਸਿਕ ਪੱਖ ਤੋਂ ਕਿੰਨੇ ਮਜ਼ਬੂਤ ਹੋ। ਮਿਹਨਤ ਉਹ ਸੁਨਹਿਰੀ ਚਾਬੀ ਹੈ ਜੋ ਬੰਦ ਭਵਿੱਖ ਦੇ ਦਰਵਾਜ਼ੇ ਨੂੰ ਵੀ ਖੋਲ੍ਹ ਦਿੰਦੀ ਹੈ। ਇੱਕ ਦਿਨ ਨੀਂਦ ਖੁੱਲੇਗੀ ਤੇ ਅਹਿਸਾਸ ਹੋਵੇਗਾ ਕਿ ਅਸੀਂ ਉਹ ਸਭ ਕੁਝ ਨਹੀਂ ਕਰ ਸਕਦੇ ਜੋ ਅਸੀਂ ਕਰਨਾ ਚਾਹੁੰਦੇ ਸੀ। ਇਸ ਲਈ ਅੱਜ ਹੀ ਸਮਾਂ ਹੈ, ਜੋ ਵੀ ਕਰਨਾ ਹੈ ਕਰ ਦਿਓ।
आपके बेबी के बाल पंख जैसे मुलायम होते हैं। तो आइए जॉनसन बेबी शैम्पू को टेस्ट।
ਕਰਨਾ ਹੈ ਕਰ ਦਿਓ। ਇਹ ਮਾਇਨੇ ਨਹੀਂ ਰੱਖਦਾ ਕਿ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ, ਪਰ ਇਹ ਬਹੁਤ ਮਾਇਨੇ ਰੱਖਦਾ ਹੈ ਕਿ ਤੁਸੀਂ ਆਪਣੇ ਬਾਰੇ ਕੀ ਸੋਚਦੇ ਹੋ। ਕੋਈ ਲਕਸ਼ ਸਾਡੇ ਸਾਹਸ ਤੋਂ ਵੱਡਾ ਨਹੀਂ ਹੁੰਦਾ। ਹਾਰਦਾ ਉਹੀ ਹੁੰਦਾ ਹੈ ਜੋ ਕਦੇ ਲੜਦਾ ਹੀ ਨਹੀਂ। ਲੋਕ ਜਿੰਨਾ ਸਮਾਂ ਹੋਰਾਂ ਨੂੰ ਸਮਝਾਉਣ ਵਿੱਚ ਲਗਾਉਂਦੇ ਨੇ, ਜੇਕਰ ਉਹ ਉਸ ਤੋਂ ਅੱਧਾ ਸਮਾਂ ਵੀ ਖੁਦ ਨੂੰ ਸਮਝਾ ਲੈਣ, ਤਾਂ ਜ਼ਿੰਦਗੀ ਵਿੱਚ ਉਹ ਬਹੁਤ ਅੱਗੇ ਚਲੇ ਜਾਣ। ਜ਼ਿੰਦਗੀ ਵਿੱਚ ਕਦੇ ਵੀ ਕੋਈ ਅਹਿਮ ਫੈਸਲਾ ਲੈਣਾ ਪੈ ਜਾਵੇ ਤਾਂ ਹਮੇਸ਼ਾ ਦਿਲ ਦੀ ਸੁਣਿਓ। ਬੇਸ਼ੱਕ ਇਹ ਲੈਫਟ ਸਾਈਡ ਤੇ ਹੁੰਦਾ ਹੈ, ਪਰ ਇਸ ਦੇ ਫੈਸਲੇ ਹਮੇਸ਼ਾ ਰਾਈਟ ਹੁੰਦੇ ਨੇ। ਜ਼ਿੰਦਗੀ ਵਿੱਚ ਕੁਝ ਵਧੀਆ ਕਰਨ ਲਈ ਸਿਰਫ ਇੱਕ ਇਨਸਾਨ ਦੀ ਲੋੜ ਹੁੰਦੀ ਹੈ, ਉਹ ਕੋਈ ਹੋਰ ਨਹੀਂ, ਤੁਸੀਂ ਖੁਦ ਹੋ। ਚਿਰਾਗ ਕਿਸ ਨੂੰ ਆਪਣੀ ਮਜਬੂਰੀ ਬਿਆਨ ਕਰੇ? ਹਵਾ ਵੀ ਜ਼ਰੂਰੀ ਹੈ ਤੇ ਡਰ ਵੀ ਉਸੇ ਤੋਂ ਹੀ ਹੈ। ਜੇਕਰ ਤੁਸੀਂ ਉਸ ਵਕਤ ਮੁਸਕਰਾ ਰਹੇ ਹੋ ਜਦੋਂ ਤੁਸੀਂ ਪੂਰੀ ਤਰ੍ਹਾਂ ਟੁੱਟ ਚੁੱਕੇ ਹੋਵੋ, ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਤੋੜ ਨਹੀਂ ਸਕਦੀ।
ਸਮਝਦਾਰ ਇਨਸਾਨ ਉਹ ਨਹੀਂ ਹੁੰਦਾ ਜੋ ਇੱਟ ਦਾ ਜਵਾਬ ਪੱਥਰ ਨਾਲ ਦੇਵੇ, ਸਗੋਂ ਸਮਝਦਾਰ ਇਨਸਾਨ ਤਾਂ ਉਹ ਹੁੰਦਾ ਹੈ ਜਿਹੜਾ ਉਸ ਇੱਟ ਨਾਲ ਆਪਣਾ ਆਸ਼ਿਆਨਾ ਬਣਾ ਲਵੇ। ਕੋਈ ਵੀ ਉਦੋਂ ਤੱਕ ਸਫਲ ਨਹੀਂ ਹੋ ਸਕਦਾ ਜਦੋਂ ਤੱਕ ਉਸ ਵਿੱਚ ਅਸਫਲ ਹੋਣ ਦਾ ਸਾਹਸ ਨਾ ਹੋਵੇ। ਜ਼ਿੰਦਗੀ ਨੂੰ ਸਿਰਫ ਪਿੱਛੇ ਦੇਖ ਕੇ ਹੀ ਸਮਝਿਆ ਜਾ ਸਕਦਾ ਹੈ, ਪਰ ਇਸ ਨੂੰ ਸਮਝਣ ਲਈ ਅੱਗੇ ਦੇਖਣਾ ਵੀ ਜ਼ਰੂਰੀ ਹੁੰਦਾ ਹੈ। ਜੇਕਰ ਜ਼ਿੰਦਗੀ ਵਿੱਚ ਕਿਸੇ ਚੀਜ਼ ਤੋਂ ਡਰ ਲੱਗੇ ਤਾਂ ਉਸ ਨੂੰ ਆਪਣੇ ਉੱਤੇ ਹਾਵੀ ਨਾ ਦੇਣਾ, ਬਲਕਿ ਉਸ ਤੇ ਹਮਲਾ ਕਰਕੇ ਉਸ ਨੂੰ ਖਤਮ ਕਰ ਦੇਣਾ। ਸਫਲਤਾ ਦੀ ਖੁਸ਼ੀ ਮਨਾਉਣਾ ਵਧੀਆ ਗੱਲ ਹੈ, ਪਰ ਉਸ ਤੋਂ ਵੀ ਵਧੀਆ ਗੱਲ ਹੈ ਆਪਣੀਆਂ ਅਸਫਲਤਾਵਾਂ ਤੋਂ ਸਿੱਖਣਾ। ਕੋਈ ਤਾਰੀਫ ਕਰੇ ਜਾਂ ਨਾ, ਤੁਸੀਂ ਚੰਗੇ ਕਰਮ ਕਰਦੇ ਜਾਓ। ਯਾਦ ਰੱਖਿਓ, ਸੂਰਜ ਫਿਰ ਵੀ ਚੜ੍ਹਦਾ ਹੀ ਹੈ, ਭਾਵੇਂ ਸਾਰੀ ਦੁਨੀਆ ਸੁੱਤੀ ਪਈ ਹੋਵੇ। ਅਸੀਂ ਆਪਣੀਆਂ ਗਲਤੀਆਂ ਤੇ ਬਹੁਤ ਵਧੀਆ ਵਕੀਲ ਬਣ ਜਾਂਦੇ ਹਾਂ ਤੇ ਹੋਰਾਂ ਦੀਆਂ ਗਲਤੀਆਂ ਤੇ ਬਹੁਤ ਵਧੀਆ ਜੱਜ। ਲੋਕ ਸਕੂਨ ਦੀ ਭਾਲ ਵਿੱਚ ਦੁਨੀਆ ਭਰ ਘੁੰਮ ਲੈਂਦੇ ਨੇ, ਪਰ ਉਹਨਾਂ ਨੂੰ ਕੌਣ ਸਮਝਾਵੇ ਕਿ ਸਕੂਨ ਦਾ ਅਸਲੀ ਖਜ਼ਾਨਾ ਤਾਂ ਉਹਨਾਂ ਦੇ ਅੰਦਰ ਹੀ ਹੈ। ਮੈਦਾਨ ਵਿੱਚ ਹਾਰਿਆ ਹੋਇਆ ਇਨਸਾਨ ਤਾਂ ਕਦੇ ਨਾ ਕਦੇ ਜਿੱਤ ਹੀ ਸਕਦਾ ਹੈ, ਪਰ ਮਨ ਤੋਂ ਹਾਰਿਆ ਹੋਇਆ ਇਨਸਾਨ ਕਦੇ ਨਹੀਂ ਜਿੱਤ ਸਕਦਾ। ਜੇਕਰ ਕੋਈ ਪਰੇਸ਼ਾਨੀ ਵਿੱਚ ਤੁਹਾਡੇ ਕੋਲੋਂ ਸਲਾਹ ਮੰਗੇ ਤਾਂ ਸਲਾਹ ਦੇ ਨਾਲ-ਨਾਲ ਸਾਥ ਵੀ ਦੇ ਦਿਓ, ਕਿਉਂਕਿ ਸਲਾਹ ਤਾਂ ਗਲਤ ਹੋ ਸਕਦੀ ਹੈ ਪਰ ਸਾਥ ਨਹੀਂ। ਕਿਸੇ ਨੂੰ ਆਪਣੀ ਕਮਜ਼ੋਰੀ ਦੱਸ ਕੇ ਆਪਣੀ ਜ਼ਿੰਦਗੀ ਦਾ ਤਮਾਸ਼ਾ ਅਸੀਂ ਖੁਦ ਬਣਾਉਂਦੇ ਹਾਂ, ਨਾ ਕਿ ਲੋਕ। ਫੂਕ ਮਾਰ ਕੇ ਦੀਵੇ ਨੂੰ ਤਾਂ ਬੁਝਾਇਆ ਜਾ ਸਕਦਾ ਹੈ, ਪਰ ਅਗਰਬੱਤੀ ਨੂੰ ਨਹੀਂ, ਕਿਉਂਕਿ ਜਿਹੜਾ ਖੁਸ਼ਬੂ ਦਿੰਦਾ ਹੈ ਉਸ ਨੂੰ ਕੋਈ ਨਹੀਂ ਬੁਝਾ ਸਕਦਾ। ਕੰਡਿਆਂ ਤੇ ਚੱਲਣ ਵਾਲੇ ਆਪਣੀ ਮੰਜ਼ਿਲ ਤੇ ਛੇਤੀ ਪਹੁੰਚ ਜਾਂਦੇ ਨੇ, ਕਿਉਂਕਿ ਕੰਡੇ ਉਹਨਾਂ ਦੇ ਪੈਰਾਂ ਦੀ ਰਫ਼ਤਾਰ ਤੇਜ਼ ਕਰ ਦਿੰਦੇ ਨੇ। ਜ਼ਿੰਦਗੀ ਬਦਲਣ ਲਈ ਵਕਤ ਸਭ ਨੂੰ ਮਿਲਦਾ ਹੈ, ਪਰ ਵਕਤ ਬਦਲਣ ਲਈ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਜਿਨ੍ਹਾਂ ਉੱਤੇ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ ਹੈ, ਉਹਨਾਂ ਕੋਲ ਰੁੱਸਣ ਤੇ ਟੁੱਟਣ ਦਾ ਵਕਤ ਨਹੀਂ ਹੁੰਦਾ।
ਭੀੜ ਵਿੱਚ ਗੁਆਚਣ ਨਾਲੋਂ ਚੰਗਾ ਹੈ ਇਕਾਂਤ ਵਿੱਚ ਗੁਆਚ ਜਾਓ। ਕਾਇਨਾਤ ਦੀ ਸਭ ਤੋਂ ਖੂਬਸੂਰਤ ਸ਼ੈ ਅਹਿਸਾਸ ਹੁੰਦਾ ਹੈ, ਜਿਹੜਾ ਹਰ ਕਿਸੇ ਕੋਲ ਨਹੀਂ ਹੁੰਦਾ। ਕਿੰਨਾ ਵੀ ਘੁੱਟ ਕੇ ਫੜ ਲਓ, ਇਹ ਫਿਸਲਦਾ ਜ਼ਰੂਰ ਹੈ। ਇਹ ਵਕਤ ਹੈ ਜਨਾਬ, ਇਹ ਬਦਲਦਾ ਜ਼ਰੂਰ ਹੈ। ਅੱਜ ਚੈਨਲ ਨੂੰ ਸਬਸਕ੍ਰਾਈਬ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।